ਜੀ ਸਰ ਵੱਡੀ ਜਿੱਤ ਹੋਈ ਆ ਆਮ ਆਦਮੀ ਪਾਰਟੀ ਦੀ ਉਸ ਤੋਂ ਬਾਅਦ ਤੁਸੀਂ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਹੋ ਕੀ ਕਹਿਣਾ ਹੈ ਮੈਂ ਨਵਜੋਤ ਗਰੋਵਰ ਆ ਜੀ ਮੈਂ ਸਟੇਟ ਦਾ ਜੁਆਇੰਟ ਸੈਕਟਰੀ ਆ ਯੂਸ ਆਮ ਆਦਮੀ ਪਾਰਟੀ ਤੋਂ ਤੇ ਮੈਂ ਸੈਕਟਰੀ ਏਜੀਏ ਵੀ ਆ ਜੀ ਅੱਜ ਬੜਾ ਵੱਡਾ ਇਤਿਹਾਸਿਕ ਦਿਨ ਹੈ ਬੜੀ ਖੁਸ਼ੀ ਵਾਲਾ ਦਿਨ ਹੈ ਅੱਜ ਸਾਡੇ ਪੰਜਾਬ ਦੇ ਹਰਮਨ ਪਿਆਰੇ ਨੇਤਾ ਸਰਦਾਰ ਭਗਵੰਤ ਮਾਨ ਸਿੰਘ ਜਿਨ੍ਹਾਂ ਨੂੰ ਲੋਕਾਂ ਨੇ ਫਤਵਾ ਜਾਰੀ ਕੀਤਾ ਜਿਹੜੀਆਂ ਬਾਈ ਇਲੈਕਸ਼ਨਾਂ ਸੀ ਤਿੰਨ ਸੀਟਾਂ ਜਿਤਾ ਕੇ ਉਹਨਾਂ ਦੇ ਝੋਲੀ ਚ ਪਾਤੀਆਂ ਮਤਲਬ ਬਹੁਤ ਵੱਡਾ ਦਿਨ ਹੈ ਬੜਾ ਇਤਿਹਾਸਿਕ ਦਿਨ ਹੈ ਤੁਸੀਂ ਦੇਖੋ ਮਤਲਬ ਇੱਕ ਆਮ ਪਰਿਵਾਰ ਦੇ ਬੱਚੇ ਅੱਜ ਦੋਵੇਂ ਮੁੱਖ ਮੰਤਰੀ ਲੈਵਲ ਕੈਂਡੀਡੇਟ ਸੀ ਜਿਹੜੇ ਸੀਟਾਂ ਹਾਰ ਕੇ ਅੱਜ ਆਪਣਾ ਨਮੋਸ਼ ਹੋ ਕੇ ਬੈਠੇ ਨੇ ਕਿਉਂਕਿ ਉਹਨਾਂ ਦੇ ਵਿੱਚ ਇੱਕ ਹੰਕਾਰ ਸੀ ਕਿ ਆਮ ਆਦਮੀ ਪਾਰਟੀ ਸਾਡੇ ਅੱਗੇ ਸਰਵਾਈਵ ਨਹੀਂ ਕਰ ਸਕਦੀ ਤੁਸੀਂ ਦੇਖੋ ਪੰਜਾਬ ਨੇ ਆਪਣਾ ਫਤਵਾ ਜਾਰੀ ਕਰ ਦਿੱਤਾ ਪੰਜਾਬ ਨੇ ਆਪਣੇ ਆਮ ਆਦਮੀ ਪਾਰਟੀ ਨੂੰ ਪਿਆਰ ਦਿੱਤਾ ਸਤਿਕਾਰ ਦਿੱਤਾ ਤੇ ਤਿੰਨੇ ਕੈਂਡੀਡੇਟ ਜਿਤਾ ਕੇ ਸਾਡੇ ਹਰਮਨ ਪਿਆਰੇ ਨੇਤਾ ਭਗਵੰਤ ਮਾਨ ਜੀ ਦੀ ਸਾਡੇ ਮੁੱਖ ਮੰਤਰੀ ਸਾਹਿਬ ਦੇ ਝੋਲੀ 'ਚ ਪਾਇਆ ਬਹੁਤ ਵੱਡਿਆ ਇਤਿਹਾਸਿਕ ਦਿਨ ਹੈ ਇਹ ਤੇ ਲੱਗਦਾ ਨਹੀਂ ਜਿੱਤ ਤੋਂ ਬਾਅਦ ਐਮ ਸੀ ਦੇ ਇਲੈਕਸ਼ਨ ਆ ਰਹੇ ਤੇ ਫਤਵਾ ਮਿਲੇਗਾ ਆਮ ਆਦਮੀ ਪਾਰਟੀ ਨੂੰ ਦੇਖੋ ਜੀ ਜਿਹੜੇ ਆਨ ਵਾਲੇ ਪਿਛੇ ਸਰਪੰਚਾਂ ਦੀ ਇਲੈਕਸ਼ਨ ਦੇ ਵਿੱਚ 85 90% ਜਿਹੜੇ ਆਮ ਆਦਮੀ ਪਾਰਟੀ ਦੇ ਸਰਪੰਚ ਬਣੇ ਆਨ ਵਾਲੇ ਜਿਹੜੇ ਅੱਜ ਜਾਂ ਕੱਲ ਤੱਕ ਮੇਰੇ ਸਨ ਐਸੇ ਹਫ਼ਤੇ ਇਲੈਕਸ਼ਨ ਨੌਂਸ ਹੋ ਰਹੀ ਹੈ ਤੁਸੀਂ ਦੇਖੋ ਲੋਕਾਂ ਨੇ ਆਨ ਵਾਲਾ ਟਾਈਮ ਵੀ ਦੱਸਤਾ ਵਾਹਿਗੁਰੂ ਕਿਰਪਾ ਰੱਖੇ ਪਰਮੇਸ਼ਵਰ ਸਿਰ ਤੇ ਮੇਰ ਭਰੇ ਹੱਥ ਰੱਖੇ सीएम साहब ਨੂੰ ਅੰਮ੍ਰਿਤਸਰ ਨਹੀਂ ਪੂਰਾ ਪੰਜਾਬ ਜਿੰਨੇ ਕਾਉਂਸਲਰ ਜਤਾ ਕੇ ਹਰ ਸ਼ਹਿਰ ਦੇ ਵਿੱਚ ਮੇਅਰ ਆਮ ਆਦਮੀ ਪਾਰਟੀ ਦਾ ਬਣਾਵਾਂਗੇ ਤੇ ਤੁਹਾਡੇ ਸਾਰਿਆਂ ਨੂੰ ਇਹ ਪ੍ਰੈਸ ਰਾਹੀਂ ਇੱਕ ਅਪੀਲ ਵੀ ਹੈ ਕਿ ਦੇਖੋ ਸਾਡਾ ਸਰਕਲ ਉਦੋਂ ਪੂਰਾ ਹੋਣਾ ਜਦੋਂ ਸਾਡੇ ਸਾਰੇ ਕਾਉਂਸਲਰਸ ਬੰਨੇ ਆ ਜਾਂ ਸਾਡਾ ਮੇਅਰ ਬੰਨਾ ਜਿਸ ਦਿਨ ਸਾਡਾ ਮੇਅਰ ਅੰਮ੍ਰਿਤਸਰ ਦੇ ਵਿੱਚ ਬਣੇਗਾ ਉਸ ਤੋਂ ਬਾਅਦ ਅੰਮ੍ਰਿਤਸਰ ਦੀ ਇੱਕ ਗਲੀ ਦੇ ਵਿੱਚ ਇੱਕ ਕੂੜੇ ਦਾ ਇੱਕ ਲਫਾਫਾ ਤੱਕ ਨਹੀਂ ਰਹਿਣ ਦਵਾਂਗੇ ਨਮ ਜੋਜੀ ਕੈਬਨਿਟ ਸਾਫ ਕਾ ਕੈਬਨਿਟ ਮੰਤਰੀ ਨੀਲ ਜੋਸ਼ੀ ਵੀ ਅਸਤੀਫਾ ਦੇ ਚੁੱਕੇ ਨੇ ਕਾਲੀ ਦਲ ਚੋ ਜੇਕਰ ਉਹ ਆਮ ਆਦਮੀ ਪਾਰਟੀ ਦੇ ਵਿੱਚ ਆਉਣਗੇ ਤਾਂ ਸਵਾਗਤ ਕੀਤਾ ਜਾਏਗਾ ਦੇਖੋ ਜੇ ਅਨਿਲ ਜੋਸ਼ੀ ਜੀ ਵਰਗੇ ਲੀਡਰ ਸਾਡੀ ਪਾਰਟੀ ਦੇ ਵਿੱਚ ਆਉਂਦੇ ਆ ਸਾਡੇ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਹੈ ਕਿਉਂਕਿ ਉਹ ਬੜੇ ਰਿਸਪੈਕਟੇਬਲ ਨੇ ਉਹਨਾਂ ਦਾ ਮੇਰਾ ਨਿੱਜੀ ਰਿਲੇਸ਼ਨ ਵੀ ਹੈ ਉਹ ਬਹੁਤ ਵਧੀਆ ਪਰਸਨੈਲਿਟੀ ਹੈ ਜੇ ਸਾਡੀ ਆਮ ਆਦਮੀ ਪਾਰਟੀ ਦੇ ਨਾਲ ਉਹ ਜੁੜਦੇ ਆ ਸਾਨੂੰ ਬਲ ਮਿਲੇਗਾ ਨਜੋ ਜੀ ਕਾਂਗਰਸ ਨੂੰ ਤੁਸੀਂ ਕਿੱਥੇ ਵੀ ਦੇਖਦੇ ਪਿਓ ਪਿੱਛੇ ਹੀ ਜਾਈ ਜਾਂਦੀ ਪੀਐਮਸੀ ਦੇ ਇਲੈਕਸ਼ਨ ਨਹੀਂ ਆ ਰਹੇ ਤੁਸੀਂ ਦੇਖੋ ਕਾਂਗਰਸ ਅੱਜ ਹੰਕਾਰ ਨਾਲ ਭਰੀ ਹੋਈ ਕਾਂਗਰਸ ਅੱਜ ਮਨੋਬਲ ਟੁੱਟ ਗਿਆ ਉਹਨਾਂ ਦਾ ਤੁਸੀਂ ਦੇਖੋ ਪੰਜਾਬ ਦੇ ਦੋ ਵੱਡੇ ਚਿਹਰੇ ਜਿਨ੍ਹਾਂ ਨੇ ਆਪਣੀਆਂ ਸਟੇਜਾਂ ਤੋਂ ਖਲੋ ਕੇ ਮੁੱਖ ਮੰਤਰੀ ਦੀਆਂ ਦਾਅਵੇਦਾਰੀਆਂ ਵੀ ਠੋਕਦੀਆਂ ਸੀ ਅੱਜ ਉਹ ਹਾਰ ਗਏ ਕਿਉਂਕਿ ਹੰਕਾਰ ਜਿਹੜਾ ਵਿਨਾਸ਼ ਕਰ ਲਿਆ ਅਸੀਂ ਨਿਮਾਣੇ ਪਰਿਵਾਰਾਂ ਦੇ ਆਮ ਪਰਿਵਾਰਾਂ ਦੇ ਘਰ ਦੇ ਬੱਚਿਆਂ ਨੂੰ ਟਿਕਟਾਂ ਦੇ ਕੇ ਐਮਐਲਏ ਬਣਾਇਆ ਤੁਸੀਂ ਤੇ ਦੇਖੋ ਅੱਜ ਇਹੀ ਪਾਰਟੀ ਹੈ ਜਿਹੜੀ ਕਿ ਅੱਜ ਇੱਕ ਆਮ ਪਰਿਵਾਰ ਦੇ ਬੱਚਿਆਂ ਨੂੰ ਐਡੇ ਵੱਡੇ ਪਲੇਟਫਾਰਮ ਦੇ ਰਹੀ ਹੈ ਪੰਜਾਬ ਨੂੰ ਰਿਪਰੈਜ਼ੈਂਟ ਕਰਨ ਦਾ ਮੌਕਾ ਦੇ ਰਹੀ ਹੈ ਆਪਣੀ ਕੰਸਟੀਚੁਐਂਸੀ ਨੂੰ ਰਿਪਰੈਜ਼ੈਂਟ ਕਰਨ ਦਾ ਮੌਕਾ ਦੇ ਰਹੀ ਹੈ ਨਮਜੋਤ ਜੀ ਲੱਗਦਾ ਨਹੀਂ ਸ਼੍ਰੋਮਣੀ ਅਕਾਲੀ ਦਲ ਇਸ ਵਾਰ ਮੈਦਾਨ ਚ ਨਹੀਂ ਸੀ ਫਾਇਦਾ ਮਿਲਿਆ ਉਸ ਦਾ ਦੇਖੋ ਸ਼੍ਰੋਮਣੀ ਅਕਾਲੀ ਦਲ ਦਾ ਆਪਣਾ ਨਿੱਜੀ ਡਿਸੀਜਨ ਸੀ ਬਟ ਉਹਦਾ ਦੇਖੋ ਫਾਇਦਾ ਤੇ ਹੈਗਾ ਹੀ ਸੀ ਜਿਹੜਾ ਫਾਇਦਾ ਸੀ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਪਿਆਰ ਦਿੱਤਾ ਚਾਹੇ ਉਹ ਕਿਸੇ ਵੀ ਵਰਗ ਚੋਂ ਦਿੱਤਾ ਆਮ ਆਦਮੀ ਪਾਰਟੀ ਨੂੰ ਬਹੁਤ ਪਿਆਰ ਮਿਲਿਆ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਹਰ ਉਹ ਪੰਜਾਬ ਦੇ ਬੰਦੇ ਦੇ ਜਿਨ੍ਹਾਂ ਨੇ ਸਾਨੂੰ ਵੋਟ ਪਾ ਕੇ ਇੱਥੇ ਤੱਕ ਪਹੁੰਚਾਇਆ